ਦੋਸਤੋ ਅੱਜ ਮੈਂ ਤੁਹਾਡੇ ਨਾਲ ਦੋ ਬੜੇ ਅਹਿਮ ਮੁੱਦਿਆਂ ਤੇ ਵਿਚਾਰ-ਚਰਚਾ ਕਰਨੀ ਹੈ ਪਹਿਲਾ ਹੈਗਾ ਵਾ ਕਿ ਕਿਸ ਤਰ੍ਹਾਂ ਭਗਵੰਤ ਮਾਮਾ ਨੇ ਇੱਕ ਵਾਰ ਫਿਰ ਬਿਲਕੁਲ ਕੀ ਕਹਿੰਦੇ ਹੁੰਦੇ ਕਿ ਇਨਸੈਂਸਿਟੀ ਦਿਖਾਉਂਦੇ ਹੋਏ ਜਿੱਦਾਂ ਕੋਈ ਜਿਸ ਵਿਅਕਤੀ ਦੇ ਅੰਦਰ ਕੋਈ ਦਿਲ ਨਹੀਂ ਧੜਕਦਾ ਐਨਐਸਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਸਵੇ ਜਿਹੜੇ ਦਿਬਰੂਗੜ੍ਹ ਜੇਲ੍ਹ ਵਿੱਚ ਲੋਚੇ ਨੇ ਉਹਨਾਂ ਦੀ ਸ਼ਹਿਦ ਟਿਨਿਓਰ ਇੱਕ ਸਾਲ ਵਧਾ ਦਿੱਤੀ ਇਹ ਹਲੇ ਕਸ ਲਈਕ ਨਹੀਂ ਹੋ ਸਕਿਆ ਉਹਨਾਂ ਦੇ ਪਰਿਵਾਰ ਨਾਲ ਮੇਰੀ ਗੱਲ ਹੋਈ ਆ ਅਖਬਾਰਾਂ ਵਿੱਚ ਵੀ ਆਇਆ ਤੁਸੀਂ ਪੜ ਲਿਆ ਸਾਰਿਆਂ ਨੇ ਵਿਸ਼ੇਸ਼ ਤੌਰ ਤੇ ਅਜੀਤ ਪਾਖਰ ਦੇ ਵਿੱਚ ਇੱਕ ਇੱਕ ਸੁਣਿਆ ਜਾ ਰਿਹਾ ਵਾ ਕਿ ਐਨਐਸਐਲ ਵਿੱਚ ਇੱਕ ਸਾਲ ਦੀ ਟਿਨਿਓਰ ਦਾ ਹੋਰ ਵਾਦਾ ਕਰਦੇ ਦੂਸਰਾ ਵਿਸ਼ਾ ਹੈ ਜੋ ਦੂਸਰਾ ਵਿਸ਼ਾ ਹੈ ਜੋ ਦੂਸਰਾ ਵਿਸ਼ਾ ਹੈ ਜੋ ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਤੇ ਜਿਹੜਾ ਇੱਕ ਨਵਾਂ ਬੱਚਾ ਪੈਦਾ ਹੋਇਆ ਜਦੇ ਨਾਲ ਸਾਰੀ ਦੁਨੀਆ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਫੈਲੀ ਐ ਲੱਗਿਆ ਲੋਕਾਂ ਨੂੰ ਕਿ ਜਿਵੇਂ ਜਿਹੜਾ ਸਾਡਾ ਮਰਹੂਮ ਸਵਰਗਵਾਸੀ ਸ਼ੁਭ ਸ਼ੁਭਦੀਪ ਸਿੱਧੂ ਮੂਸੇਵਾਲੀ ਦੀ ਆਤਮਾ ਤੇ ਰੂਹ ਤੇ ਕਿਉਂ ਦੀ ਉਹਦਾ ਜਿਸਮ ਦੁਬਾਰਾ ਪੈਦਾ ਹੋ ਗਿਆ ਪੰਜਾਬ ਦੇ ਵਿੱਚ ਦੁਨੀਆ ਪਰ ਦੇ ਵਿੱਚ ਬੈਠੇ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਲੇਕਿਨ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛ ਰਹੀ ਆ ਕਿ ਪੁਲਿਸ ਜਾ ਕੇ ਉਹਨੂੰ ਪੁੱਛਰੀ ਸ਼ਾਇਦ ਬਰਕੌਰ ਸਿੰਘ ਸਿੱਧੂ ਨੂੰ ਕਿ ਜਰਾ ਤਸਦੀਕ ਕਰਕੇ ਦੱਸੋ ਕਿ ਇਹ ਬੱਚੇ ਦੇ ਕਾਗਜ਼ਾਤ ਅਗਰ ਉਹ ਆਈਵੀਐਫ ਪੈਦਾ ਹੋਇਆ ਤੇ ਉਹਦੀ ਫੁੱਲ ਡਿਟੇਲਸ ਸਾਨੂੰ ਚਾਹੀਦੀ ਹੈ ਜਿਹੜਾ ਕਿਸੇ ਵੀ ਪਰਿਵਾਰ ਨੂੰ ਬਹੁਤ ਭੈੜਾ ਲੱਗੇਗਾ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਭਾਈ ਅਮਰਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਦੀ ਡਿਬਰੂਗੜ ਵਿੱਚ ਟੈਨੂਰ ਵਿੱਚ ਕੀਤੇ ਗਏ ਵਾਅਦੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲਾਂ ਤਾਂ ਐਨਐਸਏ ਲਾਉਣੀ ਹੀ ਬੜੀ ਗਲਤ ਸੀ ਐਨਐਸਏ ਉਹ ਕਾਨੂੰਨ ਹੈ ਜਿਵੇਂ ਟਾਡਾ ਹੁੰਦਾ ਸੀ ਜਿਵੇਂ ਹੁਣ ਯੂਆਪਾ ਹੈ ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਪੰਜਾਬ ਨੇ ਸਭ ਤੋਂ ਜ਼ਿਆਦਾ ਸੰਤਾਪ ਮਟਾਇਆ ਵਾ ਵੈਸੇ ਤਾਂ ਦੇਸ਼ ਵਿੱਚ ਘਟ ਗਿੰਤੀਆਂ ਨੇ ਇਹ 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 ਕਾਨੂੰਨ ਵਰਤੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਖਿਲਾਫ ਨਾਰਥ-ਈਸਟ ਦੇ ਵਿੱਚ ਕ੍ਰਿਸਚੀਅਨਸ ਦੇ ਖਿਲਾਫ ਜਾਂ ਜਿਹੜੇ ਕੋਈ ਇਦਾਂ ਦੇ ਦੇਸ਼ ਦੀ ਤਾਂ ਨਾ ਸਰਕਾਰ ਤਾਂ ਨਾ ਸ਼ਾਸਕਕਾਰ ਨੂੰ ਆਪੋਜ਼ ਕਰਦੇ ਇਹ ਕਾਨੂੰਨ ਪਾਰਲੀਮੈਂਟ ਵਿੱਚ ਉਸ ਵਕਤ ਪਹਿਲਾਂ 80 ਦੇ ਦਹਾਕੇ ਵਿੱਚ ਖੜੇ ਗਏ ਸੀ ਹੌਲੀ-ਹੌਲੀ ਇਹਦਾ ਬਹੁਤ ਵਿਰੋਧ ਹੋਇਆ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਜਿਹੜੇ ਹਿਊਮਨ ਰਾਈਟਸ ਦੇ ਐਕਟਿਵਿਸਟ ਸੀਗੇ ਮੂਲਕੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਸੀਗੇ ਦੁਨੀਆ ਭਰ ਚ ਇੰਟਰਨੈਸ਼ਨਲੀ ਜਦੋਂ ਵਿਰੋਧ ਹੋਇਆ ਤੇ ਇਹ ਜਿਹੜਾ ਟਾਡਾ ਸੀ ਇਹ ਲੈਪਸ ਹੋ ਗਿਆ ਉਹਦੇ ਵਿੱਚ ਖਤਮ ਕਰਤਾ ਉਸ ਵਕਤ ਦੀ ਸਰਕਾਰ ਨੇ ਲੇਕਿਨ ਹੁਣ ਬੀਜੇਪੀ ਦੀ ਸਰਕਾਰ ਨੇ ਇਹ ਦੁਬਾਰਾ ਰਿਵਾਈਵ ਕੀਤੇ ਨੇ ਸਾਰੇ ਲਾਜ਼ ਜਿਹਦੇ ਵਿੱਚ ਟਾਡਾ ਦੀ ਜਗ੍ਹਾ ਯੋਵਾਪਾ ਕਰ ਦਿੱਤਾ ਔਰ ਐਨਐਸਐ ਨੂੰ ਦੁਬਾਰਾ ਲਾਉਣਾ ਸ਼ੁਰੂ ਕਰ ਦਿੱਤਾ ਔਰ ਸਭ ਤੋਂ ਪਹਿਲਾਂ ਜਿਹੜਾ ਇਹਦਾ ਦੁਰਵਰਤੋਂ ਕੀਤੀ ਗਈ ਉਹ ਪੰਜਾਬ ਦੇ ਵਿੱਚ ਠੀਕ ਹੈ ਅਗਰ ਭਾਈ ਅਮਰਪਾਲ ਸਿੰਘ ਖਾਲਸਾ ਨੇ ਕੋਈ ਫਰਜ਼ ਕਰੋ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਿਹੜੀ ਗੈਰ ਕਾਨੂੰਨੀ ਸੀਗੀ ਤਾਂ ਉਹਦੀ ਉਨਾਂ ਦਾ ਉਨੀ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ ਕਹਿੰਦੇ ਨੇ ਕਿ ਅਜਨਾਲੇ ਥਾਣੇ ਦੇ ਵਿੱਚ ਉਹਨਾਂ ਨੇ ਜਾ ਕੇ ਪੁਲਿਸ ਦਾ ਝੜਕ ਹੋਈ ਭੰਤ ਤੋੜ ਹੋਈ ਬਿਲਕੁਲ ਉਹਨਾਂ ਨੇ ਬਣਦੀ ਜਿਹੜੀ ਕੇਸ ਸੀਗਾ ਉਹ ਕਰੋ ਦਰਜ ਤੁਸੀਂ ਅ ਕੇਸ ਇੱਥੇ ਪੰਜਾਬ ਸਰਕਾਰ ਕੰਪੀਟੈਂਸੀ ਇਹ ਉਹ 307 ਲਾ ਦਿੰਦੀ 452 ਲਾ ਦਿੰਦੀ ਹੋਰ ਜਿਹੜੀਆਂ ਧਰਾਵਾਂ ਜਿੱਦਾਂ ਪੁਲਿਸ ਲਾ ਲੀ ਹੁੰਦੀ ਆ ਉਹ ਲਾ ਕੇ ਤੇ ਜਿਹੜਾ ਹੈ ਉਹ ਉਹ ਇਹਨਾਂ ਦੀ ਟ੍ਰਾਇਲ ਅੰਮ੍ਰਿਤਸਰ ਵਿੱਚ ਕਰਦੀ ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਦੇ ਪਰ ਭਗਵੰਤ ਮਾਨ ਨੇ ਕੰਪਲੀਟ ਸਰੈਂਡਰ ਕਰਦੇ ਇੱਕ ਪਹਿਲਾਂ ਹਾਈਪ ਬਣਾਈ ਗਈ ਕਿ ਜਿਵੇਂ ਭਾਈ ਅਮਰਿਤਪਾਲ ਸਿੰਘ ਖਾਲਸਾ ਕੋ ਪੰਜਾਬ ਦਾ ਬੜਾ ਮਾਹੌਲ ਖਰਾਬ ਕਰ ਰਿਹਾ ਹੈ ਹਾਲਾਂਕਿ ਉਹ ਨਸ਼ਿਆਂ ਦੇ ਵਿਰੁੱਧ ਕੈਂਪੇਨ ਕਰ ਰਿਹਾ ਸੀ ਅਤੇ ਅੰਮ੍ਰਿਤ ਪ੍ਰਚਾਰ ਦੀ ਗੱਲ ਕਰ ਰਿਹਾ ਸੀ ਕਿਤੇ ਵਾਇਲੈਂਸ ਨਹੀਂ ਸੀਗਾ ਔਰ ਕਿਤੇ ਐਂਟੀ ਨੈਸ਼ਨਲ ਉਹਦੇ ਵਿੱਚ ਸਪੀਚ ਵਿੱਚ ਮੈਨੂੰ ਕੋਈ ਗੱਲ ਉੱਥੇ ਨਜ਼ਰ ਨਹੀਂ ਆਈ ਲੇਕਿਨ ਪਹਿਲਾਂ ਮਾਹੌਲ ਬਣਾਇਆ ਗਿਆ ਇੱਕ ਜਾਣ ਪੁੱਛ ਕੇ ਫਿਰਕੂ ਪਾਪਾਈਚਾਰੇ ਵਿੱਚ ਇੱਕ ਤਣਾਅ ਪੈਦਾ ਕੀਤਾ ਗਿਆ ਤੇ ਫਿਰ ਉਸ ਨੂੰ NSA ਦਿੱਲੀੋਂ ਹੁਕਮ ਆਇਆ ਭਗਵੰਤਪານ ਦੀ ਸਰਕਾਰ ਨੂੰ ਕਿ ਇਹ ਸਾਰਿਆਂ ਨੂੰ NSA ਲਾ ਕੇ ਗ੍ਰਿਫਤਾਰ ਕਰਕੇ ਤੇ ਜੇਲ੍ਹ ਅਸਾਮ ਪੇਚਤਾ ਅਸਾਮ ਦੇ ਵਿੱਚ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਅਗਰ ਸਾਰੇ ਦੇਸ਼ ਵਿੱਚ ਆ ਤਾਂ ਸ਼ਾਇਦ ਪਰਸੈਂਟੇਜ ਵਾਈਜ਼ 1% ਤੋਂ ਵੀ ਘੱਟ ਸਿੱਖ ਨੇ ਚੁਣ ਕੇ ਹਜ਼ਾਰਾਂ ਮੀਲ ਦੂਰ ਔਰ ਇਹ ਭਗਵੰਤਪਾਨ ਜਿਹਨੂੰ ਅਸੀਂ ਫੁੱਲ ਮੈਂਡੇਟ ਦਿੱਤਾ 92 MLA ਚ ਤਾਂ ਕੇ ਸਰਕਾਰ ਉਹ ਹੈਂਡਓਵਰ ਕਰਤੀ ਲੇਕਿਨ ਉਹਦਾ ਇਹ ਜਿਹੜਾ ਕਦਮ ਸੀਗਾ ਇਹ ਗ੍ਰੋਸਲੀ ਐਂਟੀ ਸਿਕ ਸੀਗਾ ਮਨੁੱਖਤਾ ਦੇ ਖਿਲਾਫ ਸੀਗਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਸੀਗੀ ਕਾਲੇ ਕਾਨੂੰਨਾਂ ਦੀ ਦੁਰਵਰਤੋਂ ਸੀ ਔਰ ਇਹਨੇ ਜਦੋਂ ਇਹ ਬੀਜੇਪੀ ਦੀ ਸਰਕਾਰ ਦੇ ਮੋਰੇ ਸਰੈਂਡਰ ਕਰਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਸਾਲ ਹੁਣ ਜਦੋਂ ਸਾਲ ਪੂਰਾ ਹੋਣ ਲੱਗਿਆ ਤਾਂ ਉੱਥੇ ਸਾਜ਼ਿਸ਼ਾਂ ਘੜੀਆਂ ਗਈਆਂ ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੱਤੇ ਕਿ ਕਿ ਇਹਨਾਂ ਦੇ ਕੋਲ ਕੁਝ ਇਸ ਤਰ੍ਹਾਂ ਦੇ ਸੀਕ੍ਰੇਟ ਕੈਮਰਾਸ ਮਿਲੇ ਨੇ ਕੋਈ ਮੋਬਾਈਲ ਫੋਨਸ ਮਿਲੇ ਹਾਲਾਂਕਿ ਮੈਂ ਜੇਲ੍ਹ ਕੱਟ ਕੇ ਆਇਆ ਮੇਰੀ ਵਾਰਡ ਦੇ ਬਾਹਰ ਜਿਹੜਾ ਕੰਪਾਊਂਡ ਸੀ ਉੱਥੇ ਵੀ ਕੈਮਰਾ ਲੱਗਿਆ ਹੋਇਆ ਸੀਗਾ ਔਰ ਮੇਰੀ ਪੈਰਕ ਦੇ ਅੰਦਰ ਵੀ ਸੀਸੀਟੀਵੀ ਸੀਸੀਟੀਵੀ ਕੈਮਰਾ ਲਾਇਆ ਸੀ ਲੇਕਿਨ ਮੇਰੇ ਤੇ ਵੀ ਝੂਠਾ ਵਰਚਾ ਦਾਜ ਕਰਤਾ ਕਿ ਖੈਰੇ ਨੇ ਜਿਹੜਾ ਇਹਦੇ ਖਿਲਾਫ ਪੁਲਿਸ ਨੇ ਗਵਾਹ ਖੜਾ ਕੀਤਾ ਉਸ ਨੂੰ ਧਮਕਾਇਆ ਉਹਦੇ ਉਹਦੇ ਘਰ ਬੰਦੇ ਵਿੱਚ ਮੈਂ ਤਾਂ 24 ਘੰਟੇ ਉਹਨਾਂ ਦੀ ਸਰਵਲੈਂਸ ਵਿੱਚ ਸੀਗਾ ਉਹਨਾਂ ਦੀ ਅੱਖ ਦੇ ਥੱਲੇ ਸੀਗਾ ਨਹੀਂ ਸੀ ਕਰ ਸਰ ਔਰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਹੋਵੇ ਤੇ ਤੁਹਾਨੂੰ ਲੱਗਦਾ ਵਾ ਕਿ ਉੱਥੇ ਕੋਈ ਤਰ੍ਹਾਂ ਦੀ ਜੇਲ੍ਹ ਦੇ ਕਾਨੂੰਨ ਦੀ ਅਬਗੀਆਂ ਕਰ ਸਕਦੇ ਸੀਗੇ ਇਹ ਲੋਕ ਸੋ ਜਾਣ ਬੁੱਝ ਕੇ ਸਾਜ਼ਿਸ਼ ਕ੍ਰੀਏਟ ਕੀਤੀ ਮਾਹੌਲ ਬਣਾਇਆ ਗਿਆ ਤੇ ਉਹਨਾਂ ਦੇ ਖلاف ਐਨਐਸਸੀ ਦੁਬਾਰਾ ਮੇਰਾ ਖਿਆਲ ਹੈ ਇਹਦਾ ਐਨਐਸਸੀ ਦੀ ਐਕਸਟੈਂਸ਼ਨ ਜਿਹੜੀ ਆ ਉਹ ਇੱਕ ਸਾਜ਼ਿਸ਼ ਦੇ ਤਹਿਤ ਹੋਈ ਆ ਕਿ ਕਿਉਂਕਿ ਇਲੈਕਸ਼ਨ ਆ ਰਹੀਆਂ 2024 ਦੇ ਆ ਉਹਨਾਂ ਨੂੰ ਲੱਗਦਾ ਕਿ ਜਿਹੜੀ ਵਾਰਸ ਪੰਜਾਬ ਚੱਥੇ ਬੰਦੀ ਆ ਪੰਜਾਬ ਦੇ ਵਿੱਚ ਇਹਦਾ ਪ੍ਰਭਾਵ ਪੰਜਾਬ ਦੀ ਚੋਣ ਦੇ ਨਾਲ ਹੋਵੇ ਇਹਦਾ ਪ੍ਰਭਾਵ ਜਿੱਥੇ ਸਿੱਖ ਬੈਠੇ ਨੇ ਦੇਸ਼ ਭਰ ਦੇ ਵਿੱਚ ਉਹਨਾਂ ਤੇ ਨਾਲ ਹੋਵੇ ਤਾਂ ਇਹਨਾਂ ਨੂੰ ਐਕਸਟੈਂਸ਼ਨ ਕਰਕੇ ਇਹਨਾਂ ਨੂੰ ਸਾਲ ਹੋਰ ਨਜ਼ਰਬੰਦ ਇਹ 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 ਕਹਿੰਦੇ ਨੇ ਕਿ ਦਿਸ ਇਜ਼ ਡਬਲ ਪਨਿਸ਼ਮੈਂਟ ਜਿਹੜੀ ਗੱਲ ਤੁਸੀਂ ਲਾਈ ਫਰਜ਼ ਕਰੋ ਤੁਸੀਂ ਗਲਤ ਹੀ ਲਾਈ ਪਰ ਉਹ ਸਾਲ ਜਦੋਂ ਪੁੱਗਤ ਲਿਆ ਤੇ ਬਿਨਾ ਵਜ੍ਹਾ ਤੋਂ ਉਹਨਾਂ ਦੀ ਐਕਸਟੈਂਸ਼ਨ ਕਰਨਾ ਇਹ ਧੋਰੀ ਸਜ਼ਾ ਹੈ ਔਰ ਇਹ ਗੈਰ ਕਾਨੂੰਨੀਆ ਅਨ ਕਨਸਟੀਟਿਊਸ਼ਨਲ ਭਗਵੰਤ ਜੀ ਮੈਂ ਕਹੂੰਗਾ ਕਿ ਉਹ ਜਿਹੜੇ ਪਿੱਛੇ ਆਪਣੇ ਫੁੱਟਰ ਪੰਗੀ ਨਾ ਤੁਸੀਂ ਬਾਬਾ ਸਾਹਿਬ ਉਮੇਦਕਰ ਦੀ ਤੇ ਸ਼ਹੀਦ ਭਗਤ ਸਿੰਘ ਨੂੰ ਲਾ ਦੇਓ ਯਾਰ ਉਦਾਂ ਕਹੋ ਕਿ ਹੁਣ ਅਸੀਂ ਇੱਕ ਗੈਰ ਕਾਨੂੰਨੀ ਰਾਹ اختیار ਕਰ ਲਿਆ ਅਸੀਂ ਚੱਲਾਂਗੇ ਹੁਣ ਸਾਨੂੰ ਕਿਸੇ ਬਾਬਾ ਸਾਹਿਬ ਉਮੇਦਕਰ ਦੀ ਫਿਕਰ ਨਹੀਂ ਕੀ ਕਿਸੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਆਡਾਇਲੋਜੀ ਦੀ ਫਿਕਰ ਨਹੀਂ ਕੀ ਕਿਉਂਕਿ ਅਗਰ ਉਹ ਜਿੰਦੇ ਹੁੰਦੇ ਤਾਂ ਬਾਬਾ ਸਾਹਿਬ ਉਮੇਦਕਰ ਕਦੀ ਵੀ ਇਸ ਤਰ੍ਹਾਂ ਦੇ ਟਾਡਾ ਯੂਆਪਾ ਐਨਐਸਏ ਦੇ ਕਾਲੇ ਕਾਨੂੰਨਾਂ ਦੀ ਪਰਵਾਨਗੀ ਨਾ ਦਿੰਦੇ ਔਰ ਅਗਰ ਸ਼ਹੀਦ ਭਗਤ ਸਿੰਘ ਜੀ ਦਾ ਹੁੰਦਾ ਜਿਹੜਾ ਆਪ ਖੁਦ ਬਾਗੀ ਸੀਗਾ ਸਰਕਾਰਾਂ ਦੇ ਖਿਲਾਫ ਲੜ ਕੇ ਉਹਨੇ 23 ਸਾਲ ਦੀ ਉਮਰ ਵਿੱਚ ਆਪਣੀ ਜਾਨ ਗਵਾਤੀ ਉਹ ਤਾਂ ਕਦੀ ਵੀ ਮੰਨਦਾ ਨਾ ਪਰ ਫੋਟੋਆਂ ਉਹਨਾਂ ਦੀਆਂ ਪਿੱਛੇ ਲੱਗੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ ਦਿੱਲੀ ਦੇ ਸਰਕਾਰਾਂ ਦੇ ਇਸ਼ਾਰਿਆਂ ਦੇ ਉੱਤੇ 100% ਅਨਕਨਸਟੀਟਿਊਸ਼ਨ ਜਿੱਦਾਂ ਮੈਂ ਜ਼ਿਕਰ ਕੀਤਾ ਸਾਡੇ ਫੰਡਮੈਂਟਲ ਰਾਈਟਸ ਜਿਹੜੇ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੇ ਨੇ ਉਹਨਾਂ ਨੂੰ ਪੂਰਾ ਰਗੜ ਕੇ ਕੁਚਲਿਆ ਗਿਆ ਥੱਲੇ ਪੈਰਾਂ ਦੇ ਕਰਕੇ ਰੋਂਦਿਆ ਗਿਆ ਵਾ ਇਹ ਬਹੁਤ ਮਾੜੀ ਗੱਲ ਕੀਤੀ ਆ ਹਲੇ ਵੀ ਸਮਾਵਾ ਤੁਸੀਂ ਵੀ ਸਾਰੇ ਪਰਿਵਾਰਾਂ ਵਾਲਿਓ ਉਹਨਾਂ ਦੀਆਂ ਔਰਤਾਂ ਭੁੱਖ ਹੜਤਾਲ ਤੇ ਬੈਠੀਆਂ ਨੇ ਔਰ ਬਿਲਕੁਲੇ ਨੇ ਉਹ ਲੋਕ ਔਰ ਬੜਾ ਵੱਡਾ ਮੋਰਚਾ ਉਹਨਾਂ ਉੱਥੇ ਲੱਗਿਆ ਭਗਵੰਤ ਮਾਨ ਨੂੰ ਇਹ ਚਾਹੀਦਾ ਕਿ ਆਪਣੇ ਇਸ ਗਲਤ ਡਿਸੀਜਨ ਨੂੰ ਉਹ ਰਿਵਿਊ ਕਰੇ ਦੂਸਰਾ ਮਸਲਾ ਜਿਹੜਾ ਮੈਂ ਜ਼ਿਕਰ ਕੀਤਾ ਸੀਗਾ ਕਿ ਸਰਦਾਰ ਬਲਕੌਰ ਸਿੰਘ ਸਿੱਧੂ ਦੇ ਘਰ ਬੱਚਾ ਪੈਦਾ ਹੋਇਆ ਤੇ ਚਾਹੀਦਾ ਤਾਂ ਇਹ ਸੀ ਅਸੂਲਾਂ ਕੇ ਭਗਵਾਨ ਸਿੰਘ ਮਾਨ ਉਹਨੂੰ ਟੈਲੀਫੋਨ ਕਰਦਾ ਉਹਨੂੰ ਵਧਾਈ ਦਿੰਦਾ ਕਿ ਸਾਡਾ ਇੱਕ ਹੁਣ ਹਾਰ ਨੌਜਵਾਨ ਮਾਰਿਆ ਗਿਆ ਸੀ 2 ਸਾਲ ਪਹਿਲਾਂ ਸਿੱਧੂ ਸ਼ੁਭਦੀਪ ਸਿੱਧੂ ਵਾਲਾ ਉਸੇ ਵਾਲਾ ਤੇ ਅੱਜ ਤੁਹਾਡੇ ਘਰ ਖੁਸ਼ੀਆਂ ਆਈਆਂ ਤਾਂ ਸਾਨੂੰ ਐ ਲੱਗਦਾ ਜਿਵੇਂ ਕਿ ਸ਼ੁਭਦੀਪ ਦੁਬਾਰਾ ਮੋੜਿਆ ਆ ਪਰ ਪੁਲਿਸ ਚੱਲੀ ਹੋਣਾ ਤੇ ਕੋਲ ਐਡਮਿਨਿਸਟ੍ਰੇਸ਼ਨ ਸਿਵਲ ਹੋਊਗੀ ਕਿ ਤੁਸੀਂ ਸਾਨੂੰ ਇੱਕ ਕਾਗਜ਼ ਪੱਤਰ ਦਿਓ ਕਿ ਜਿਹੜਾ ਬੱਚਾ ਪੈਦਾ ਹੋਇਆ ਇਹ ਇਹਦਾ ਸਾਨੂੰ ਤੁਸੀਂ ਪ੍ਰੂਫ ਦਿਓ ਕਿ ਕੀ ਇਹ ਲੈਜਿਟਿਮੇਟ ਹੈ ਕੀ ਹੈ ਕਿ ਗਲਤ ਹੈ ਕਦੀ ਅੱਜ ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ ਆਈਵੀਐਫ ਤੇ ਰਹਾਹੀਂ ਕਿਉਂਕਿ ਜਦੋਂ ਪੇਰੈਂਟਸ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਨਹੀਂ ਕਰ ਸਕਦੇ ਬੱਚਾ ਤਾਂ ਆਈਵੀਐਫ ਤੇ ਆਹੀ ਪੈਦਾ ਹੁੰਦੇ ਨੇ ਇਹ ਬੜੀ ਇੱਕ ਨੋਨ ਟੈਕਨੀਕ ਹੈ ਸੈਂਟਿਫਿਕ ਮੈਂ ਤਾਂ ਕਦੀ ਕਿਸੇ ਕੰਪਲੇਨ ਨਹੀਂ ਕੀਤੀ ਕਿਸੇ ਪੇਰੈਂਟ ਨੇ ਕਿ ਸਾਡੇ ਕੋ ਆਈਵੀਐਫ ਦਾ ਆਰਕੇ ਪ੍ਰੂਫ ਮੰਗਿਆ ਤੇ ਕੱਲੇ ਬਲਕੌਰ ਸਿੰਘ ਨੂੰ ਕਿਉਂ ਇਹਦਾ ਮਤਲਬ ਤੁਸੀਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਨਾ ਚਾਹੁੰਦੇ ਹੋ ਤੁਸੀਂ ਉਹਨੂੰ ਦਬਾਉਣਾ ਚਾਹੁੰਦੇ ਹੋ ਕਿਉਂਕਿ ਤੁਹਾਨੂੰ ਉਹਦੇ ਤੋਂ ਵੀ ਡਰ ਲੱਗਦਾ ਕਿ ਕਿਤੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਚੋਣਾ ਵਿੱਚ ਆਣ ਕੇ ਜਿਹੜੀ ਬੋਕਰ ਪਾਰਟੀ ਹੈ ਇਹਦਾ ਫਰੂਦ ਇਸ ਕਰਕੇ ਉਹਨੂੰ ਵੀ ਪ੍ਰੈਸ਼ਰਾਈਜ਼ ਕਰੋ ਜਿਹੜੀ ਕਿ ਇੱਕ ਵਾਰ ਫਿਰ ਬਾਬਾ ਸਾਹਿਬ ਅੰਬੇਦਕਰ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਦੇ 100% ਉਲਟ ਜਾਂਦੀ ਆ ਤਾਂ ਮੈਂ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਦੀਆਂ ਗਲਤੀਆਂ ਸਾਡੀ ਸਰਕਾਰ ਨੂੰ ਭਗਵੰਤ ਮਾਨ ਨੂੰ 92 92 ਵਿੱਚੋਂ ਮੈਂ ਕਹਿੰਦਾ ਇੱਕ ਆਦਮੀ ਉਹ ਵੀ ਗੈਰ ਸਿੱਖ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਬੇਦਬੀਆਂ ਤੇ ਵੀ ਬੋਲਦਾ ਉਹਨੇ ਮੇਰੀ ਮਦਦ ਸਪੋਰਟ ਕੀਤੀ ਉਹਦਾ ਕਹਿੰਦਾ ਖੇਰੇ ਦੇ ਕਲਾਸ ਜਿਹੜਾ ਪੱਛਾ ਦਾਸ ਹੋਇਆ ਉਹ ਝੂਠਾ ਵਾ ਕਹਿੰਦਾ ਮੈਂ ਆਪਣੀ ਪਾਰਟੀ ਦੇ ਫੋਰਮ ਤੇ ਰੱਖਿਆ ਔਰ ਜਿਹੜਾ ਦੂਜਾ ਪਰਚਾ ਕੀਤਾ ਦਲ ਜਦੋਂ ਨੂੰ ਹਾਈ ਕੋਰਟ ਨੇ ਮੇਲ ਦਿੱਤੀ ਚਾਰਜ ਬੀਨ ਉਹ ਤਾਂ ਹੋਰ ਵੀ ਜ਼ਿਆਦਾ ਝੂਠਾ ਵਾ ਇਹ ਗੱਲਾ ਉਹ ਆਪਣੀ ਪਾਰਟੀ ਚ ਰੱਖ ਰਿਹਾ ਵਾ ਸਿਰੋ ਪਾਰਟੀ ਨੇ ਤਾਂ ਕੀ ਸੁਣਨੀ ਆ ਪਰ ਜਿਹੜੇ ਬਾਕੀ 91 ਸਮੇਤ ਭਗਵੰਤ ਮਾਨ ਯਾ ਤੁਸੀਂ ਬਿਲਕੁਲ ਹੀ ਇੱਕ ਮੂਕ ਦਰਸ਼ਕ ਬਣ ਕੇ ਰਹੇ ਹੋ ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਲਈ ਚੁਣਿਆ ਸੀਗਾ ਕਿ ਤੁਸੀਂ ਸਿਰਫ ਗੈਰ ਕਾਨੂੰਨੀ ਮਾਈਨਿੰਗ ਕਰੋ ਐਨਆਰਆ ਦੀ ਕੁੱਠੀਆਂ ਤੇ ਕਬਜ਼ੇ ਕਰੋ ਤੁਸੀਂ ਭ੍ਰਿਸ਼ਟਾਚਾਰ ਕਰੋ ਤੁਸੀਂ ਲੋਕਾਂ ਦੇ ਝੂਠੇ ਪਰਚੇ ਦਰਜ ਕਰੋ ਤੁਸੀਂ ਐਨਐਸਏ ਲਾਹੋ ਤੁਸੀਂ ਬੰਦੀ ਸਿੰਘਾਂ ਦਾ ਗੋਰਚੇ ਤੇ ਪ੍ਰਵਾਹ ਨਾ ਕਰੋ ਤੁਸੀਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਤੁਹਾਡੇ ਕੋਲ ਵੀ ਤੁਸੀਂ ਪ੍ਰਵਾਨ ਨਾ ਕਰੋ ਤੁਹਾਡੀ ਫਾਈਲ ਦੇ ਉੱਤੇ ਪਾਲਟੀਕਲ ਦੇ ਫਈਆ ਉਹ ਫਾਈਲ ਜਿਹੜਾ ਡੇਨਾ ਸੱਚਾ ਸੌਦਾ ਆਰਾਮ ਰਹੀਮ ਦੇ ਖਿਲਾਫ 295ਏ ਦਾ ਮੁਕਦਮਾ ਦਰਜ ਆ ਜਿਹੜਾ ਫੀਕੋਡ ਐਸਐਸਪੀ ਨੇ ਪ੍ਰਵਾਨਗੀ ਮੰਗੀ ਆ ਫਰੋਂਦ ਹੋਮ ਡਿਪਾਰਟਮੈਂਟ ਕਿਉਂਕਿ ਹੋਮ ਮਿਨਿਸਟਰ ਵੀ ਭਗਵਾਨ ਪਾਣਾ ਪੌਣੇ 2 ਸਾਲ ਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ ਕੀ ਤੁਮ ਇਸ ਕਰਕੇ ਚੁਣਿਆ ਕਿ ਤੁਸੀਂ ਸਾਰੀਆਂ ਗੱਲਾਂ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਚੱਲੋ ਤੁਸੀਂ ਕਿ ਜੇ ਸਲੀਤ ਨੂੰ ਚੁਣਿਆ ਸੀਗਾ ਔਰ ਤੁਸੀਂ ਤੁਹਾਡਾ ਕੇਜਰੀਵਾਲ ਰੋਜ਼ ਸ਼ੋਰ ਮਚਾ ਰਿਹਾ ਅੱਜ ਵੀ ਕਹਿ ਰਿਹਾ ਹਾਂ ਅਸੀਂ ਤਾਂ ਕੱਟੜ ਇਮਾਨਦਾਰ ਹਾਂ ਬੀਜੇਪੀ ਹਮਾਰੇ ਕੋ ਤੰਗ ਕਰ ਰਹੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਆਪਣੇ ਮਨੁੱਖੀਆਂ ਨੂੰ ਤੰਗ ਨਹੀਂ ਕਰਦੇ ਉੱਥੇ ਕਹਿੰਦੇ ਜੀ ਇਹਨਾਂ ਨੇ ਮੀਡੀਆ ਕੈਪਚਰ ਕਰਤਾ ਕੇਜਰੀਵਾਲ ਨੇ ਜੀ ਉਸਕੋ ਕੇਜਰੀਵਾਲ ਕਹਿ ਰਿਹਾ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿੱਤੀ ਤੁਸੀਂ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂ ਬਣਾਇਆ ਕੋਈ ਹੈ ਖਬਰ ਜਿਸ ਨੇ ਚੰਚ ਨਾਲ ਭਾਈ ਅਮਰਪਾਲ ਸਿੰਘ ਖਾਲਸਾ ਦੀ ਜਾਂ ਬਲਕੌਰ ਸਿੰਘ ਸਿੱਧੂ ਜਾਂ ਖੈਰੀ ਦੀ ਕਪਕੜੀ ਖਬਰ ਦਿਖਾਈ ਹੋਵੇ ਕੋਈ ਹੈ ਤੁਹਾਡਾ ਮੇਨਸਟ੍ਰੀਮ ਇਲੈਕਟ੍ਰੋਨਿਕ ਚੈ ਜਿਹੜੇ ਸਾਡੀ ਕੋ ਖਬਰ ਦਿਖਾਉਂਦੇ ਕਿਉਂਕਿ ਤੁਸੀਂ ਗਲੱਛ ਲਏ ਨੇ ਉਹਨਾਂ ਨੂੰ ਇੰਨਾ ਪੈਸਾ ਸੈਂਕੜੇ